ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ जान है बिरथा सवा मन की और किस पे आग सुनाईए बिना नावे सब जग बोराया नाम मिले सुख पाईए क्या कहिए किस आग सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਖ ਸੁਣਾਈਏ ਵਿਰਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਿ ਆਈ ਇਤ ਉਦ ਤੁਝੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਤਹਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਤੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਓ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ ਵਿਰਨਾਵੇ ਸਭ ਜਗ ਬੋਲ ਰਾਇਆ ਨਾਮ ਮਿਲੇ ਸੁਖ ਪਾਈਏ ਕੀ ਕਹੀਏ ਕਿਸ ਆਵ ਕ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਈ ਇਹ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨੋ ਦੇ ਦੇ ਵਡਿਆਈ ਤਾਂ ਤੇਰੀ ਵਡਿਆਈ ਇਤੁ ਉਦ ਤਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਤੇ ਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤਜੇ ਤੇ ਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾ ਪਾਉ ਕੇ ਹਾ ਹਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤਦ ਬਿਨ ਕਿਸ ਸਲਾਹੀ ਇੱਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਓ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਖ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵਢੇ ਆਈ ਈ ਤੂਦ ਤੁਝੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾਉ ਤਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਤੂੰ ਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰਹੁ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮੰਨ ਕੀ ਹੋਰ ਕਿਸ ਤੇ ਆਖ ਸੁਣਾਈਏ ਵਿਰਨਾਵੇ ਸਭ ਜਗ ਪਉਰਾਇਆ ਨਾਮ ਮਿਲੇ ਸੁਖ ਪਾਈਏ ਕੀ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਇਹ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਦੇ ਦੇ ਵਡਿਆਈ ਤਾਂ ਤੇਰੀ ਵਡਿਆਈ ਈ ਤੂਦਤ ਜੇ ਧਿਆਉ ਨਾਨਕ ਕੇ ਪ੍ਰਭ ਸਰ ਸੁਖ ਦਾਤੇ ਮੈਂ ਤਾਨੁ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੇ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦ ਤੁਜੇ ਤੇ ਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦ ਤੁਜੇ ਤੇ ਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਦਾਰ ਰਹਾ ਜਨ ਹੈ ਬਿਰਥਾ ਸਵਾ ਮੰਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਰ ਨਾਵੇ ਸਭ ਜਗ ਬੋ ਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁੱਤ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਤ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣਹਿ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਪ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਨ ਹੈ ਬਿਰਥਾ ਸਵਾ ਮੰਨ ਕੀ ਔਰ ਕਿਸ ਪੈ ਆਖ ਸੁਣਾਈਏ ਵਿਰ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਇਹ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇ ਤੂਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਪਾ ਕੇ ਹਾ ਹਾ ਤੂਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੁਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ ਵਿਰਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕੀ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦਿਹ ਵਡਿਆਈ ਤਾਂ ਤੇਰੀ ਵਡਿਆਈ ਈ ਤੂਦ ਤੁਝੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਦੇ ਦੇ ਵਡਿਆਈ ਤਾਂ ਤੇਰੀ ਵਡਿਆਈ ਈ ਤੂ ਜਤ ਜੈ ਤਹਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਤੂ ਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾ ਪਾਉ ਕੇ ਹਾ ਹਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਰ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋਲ ਆਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁੱਤ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਤ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਪੋ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਸਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਓ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਵ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਵ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵਢੇ ਆਈ ਈ ਤੂਦ ਤੁਝੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾਉ ਤੁਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਨ ਹੈ ਬਿਰਥਾ ਸਵਾ ਮੰਨ ਕੀ ਹੋਰ ਕਿਸ ਤੇ ਆਖ ਸੁਣਾਈਏ ਵਿਰਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕੀ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਈ ਇਹ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਹ ਤੂੰ ਜਤ ਜੇ ਧਾਉ ਨਾਨਕ ਕੇ ਪ੍ਰਭ ਸਰ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਤੂ ਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਝੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਝੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕਿਹਾ ਹਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੇ ਨਾਮ ਤੇਰਾ ਆਧਾਰ ਰਹਾ ਜਨ ਹੈ ਬਿਰਥਾ ਸਵਾ ਮੰਨ ਕੀ ਹੋਰ ਕਿਸ ਪੈ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਸ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਹ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਹ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣਹਿ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਰ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਦੇ ਦੇ ਵਡਿਆਈ ਤਾ ਤੇਰੀ ਵਡਿਆਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇ ਦੇ ਵਡਿਆਈ ਤਾ ਤੇਰੀ ਵਡਿਆਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਖ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਿ ਆਈ ਇਹ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ